ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ ਸਵਾਗਤ ਹੈ। ਇਹ ਗੱਲ ਭਾਰਤ ਪਾਕਿਸਤਾਨ ਦੇਸ਼ ਦੀ ਵੰਡ ਤੋਂ ਪਹਿਲਾਂ ਦੀ ਹੈ। ਮੈਨੂੰ ਅਕਸਰ ਹੀ ਆਪਣੇ ਦਾਦੇ ਦਾਦੀ, ਨਾਨੇ ਨਾਨੀ ਤੋਂ ਭਾਰਤ ਪਾਕਿਸਤਾਨ ਵੰਡ ਤੋਂ ਪਹਿਲਾਂ ਦੀਆਂ ਗੱਲਾਂ ਸੁਣਨ ਦਾ ਬਹੁਤ ਸ਼ੌਂਕ ਸੀ। ਮੈਂ ਹੱਡ ਬੀਤੀਆਂ ਸੁਣਨਾ ਪਸੰਦ ਕਰਦੀ ਸੀ। ਮੇਰੇ ਦਾਦੀ ਅਕਸਰ ਹੀ ਦੱਸਦੇ ਹੁੰਦੇ ਸੀ ਪੁਰਾਣੀਆਂ ਗੱਲਾਂ। ਮੇਰੇ ਦਾਦੀ ਦੱਸਦੇ ਸੀ ਕਿ ਜਦੋਂ ਅਸੀਂ ਲਹਿੰਦੇ ਪੰਜਾਬ ਵਿੱਚ ਰਹਿੰਦੇ ਹੁੰਦੇ ਸੀ ਤਾਂ ਰਿਸ਼ਤੇਦਾਰੀ ਵਿੱਚ ਮੇਰੀ ਮਾਮੇ ਦੀ ਧੀ ਭੈਣ ਲੱਗਦੀ ਸੀ, ਜਿਸ ਦਾ ਨਾਂ ਜਸਬੀਰ ਕੌਰ ਸੀ। ਮੇਰੀ ਦਾਦੀ ਦੱਸਦੇ ਸੀ ਕਿ ਮੇਰੇ ਮਾਮੇ ਦੀ ਔਲਾਦ ਬਹੁਤ ਮੁਸ਼ਕਲ ਨਾਲ ਹੋਈ ਸੀ। ਮੇਰੇ ਮਾਮੇ ਦੇ ਘਰ ਚਾਰ ਬੱਚੇ ਦੁਨੀਆ ਤੋਂ ਆ ਕੇ ਜਾ ਚੁੱਕੇ ਸੀ। ਚਾਰਾਂ ਬੱਚਿਆਂ ਤੋਂ ਬਾਅਦ ਦੋ ਜੁੜਵਾ ਕੁੜੀਆਂ ਹੋਈਆਂ, ਜਿਨ੍ਹਾਂ ਨੂੰ ਬਹੁਤ ਘਰ ਵਿੱਚ ਪਿਆਰ ਦਿੱਤਾ ਗਿਆ। ਉਹਨਾਂ ਦੇ ਜਨਮ ਦੀ ਖੁਸ਼ੀ ਮਨਾਈ ਗਈ। ਇਹ ਸੋਚਿਆ ਗਿਆ, ਚਲੋ ਪਰਮਾਤਮਾ ਦਾ ਸ਼ੁਕਰ ਹੈ ਜਿਸ ਨੇ ਔਲਾਦ ਤਾਂ ਦਿੱਤੀ। ਜਸਬੀਰ ਕੌਰ ਤੇ ਗੁਰਮੀਤ ਕੌਰ ਦੋਵਾਂ ਕੁੜੀਆਂ ਦੇ ਨਾਂ ਰੱਖੇ ਗਏ। ਜਸਬੀਰ ਕੌਰ ਤੇ ਗੁਰਮੀਤ ਕੌਰ ਤੋਂ ਬਾਅਦ ਦੋ ਪੁੱਤਰਾਂ ਨੇ ਜਨਮ ਲਿਆ ਤਾਂ ਜਸਬੀਰ ਕੌਰ ਤੇ ਗੁਰਬੀਰ ਕੌਰ ਦੀ ਗੁਰਮੀਤ ਕੌਰ ਦੀ ਹੋਰ ਕਦਰ ਵੱਧ ਗਈ। ਉਹਨਾਂ ਦੋਹਾਂ ਨੂੰ ਪੁੱਤਰਾਂ ਨਾਲੋਂ ਵੱਧ ਕੇ ਪਿਆਰ ਦਿੱਤਾ ਗਿਆ। ਬਹੁਤ ਹੀ ਜ਼ਿਆਦੀ ਬਹੁਤੀਆਂ ਜ਼ਿਆਦਾ ਲਾਡਲੀਆਂ ਰੱਖਿਆ ਗਿਆ। ਜਸਬੀਰ ਕੌਰ ਦੀ ਹਾਲੇ ਉਮਰ ਤੇਰ੍ਹਾਂ ਸਾਲ ਦੀ ਸੀ, ਉਸ ਦਾ ਵਿਆਹ ਕਰ ਦਿੱਤਾ ਗਿਆ। ਜਸਬੀਰ ਕੌਰ ਦਾ ਪਿਤਾ ਇਸ ਗੱਲ ਲਈ ਰਾਜ਼ੀ ਨਹੀਂ ਸੀ ਕਿ ਕਿਉਂਕਿ ਉਹ ਚਾਹੁੰਦਾ ਸੀ ਕਿ ਮੈਂ ਇਸ ਦਾ ਵਿਆਹ ਸੋਲਾਂ ਸਤਾਰਾਂ ਸਾਲ ਦੀ ਉਮਰ ਵਿੱਚ ਕਰਾਂਗਾ, ਕਿਉਂਕਿ ਹਾਲੇ ਨਿਆਣੀ ਹੈ, ਇਸ ਨੂੰ ਦੁਨੀਆਂਦਾਰੀ ਦਾ ਕੁਝ ਪਤਾ ਨਹੀਂ ਤੇ ਗ੍ਰਹਿਸਥ ਜੀਵਨ ਬਾਰੇ ਤਾਂ ਬਿਲਕੁਲ ਵੀ ਨਹੀਂ। ਪਰ ਜਸਬੀਰ ਦੀ ਭੂਆ ਨੇ ਜਸਬੀਰ ਦੇ ਪਿਓ 'ਤੇ ਕਾਫੀ ਦਬਾਅ ਬਣਾਇਆ, ਜੇਕਰ ਤੂੰ ਮੈਨੂੰ ਰਿਸ਼ਤਾ ਨਾ ਦਿੱਤਾ, ਮੈਂ ਇਸ ਘਰ ਵਿੱਚ ਸਦਾ ਸਦਾ ਲਈ ਨਹੀਂ ਆਵਾਂਗੀ। ਉਸ ਜ਼ਮਾਨੇ ਵਿੱਚ ਰਿਸ਼ਤੇਦਾਰੀਆਂ ਨੂੰ ਕੁਝ ਜ਼ਿਆਦਾ ਹੀ ਤਵੱਜੋ ਦਿੱਤੀ ਜਾਂਦੀ ਸੀ। ਰਿਸ਼ਤੇਦਾਰੀਆਂ ਨੂੰ ਤਵੱਜੋ ਇਸ ਕਦਰ ਦਿੱਤੀ ਜਾਂਦੀ ਸੀ, ਲੋਕ ਆਪਣੇ ਬੱਚਿਆਂ ਦੀ ਤੇ ਆਪਣੇ ਜ਼ਿੰਦਗੀ ਤੱਕ ਜ਼ਿੰਦਗੀ ਨੂੰ ਵੀ ਨਰਕ ਬਣਾਉਣ ਤੋਂ ਪਹਿਲਾਂ ਸੋਚਦੇ ਨਹੀਂ ਸੀ, ਬਸ ਰਿਸ਼ਤੇਦਾਰੀ ਨੂੰ ਮਹੱਤਤਾ ਦਿੱਤੀ ਜਾਂਦੀ ਸੀ। ਇਸੇ ਤਰ੍ਹਾਂ ਹੀ ਜਸਬੀਰ ਕੌਰ ਨਾਲ ਹੋਇਆ। ਜਸਬੀਰ ਕੌਰ ਦਾ ਜਿਸ ਵਿਅਕਤੀ ਨਾਲ ਵਿਆਹ ਹੋਇਆ, ਉਸ ਨੂੰ ਬਚਪਨ ਤੋਂ ਕੋਈ ਬਿਮਾਰੀ ਸੀ, ਜਿਸ ਗੱਲ ਦਾ ਜਸਬੀਰ ਦੀ ਭੂਆ ਨੂੰ ਪਤਾ ਸੀ। ਉਸ ਨੂੰ ਵੈਦਾਂ ਨੇ ਕਿਹਾ ਹੋਇਆ ਸੀ ਕਿ ਉਸ ਦੀ ਉਮਰ ਜ਼ਿਆਦਾ ਲੰਬੀ ਨਹੀਂ।
ਉਸ ਵਕਤ ਅੱਜ ਦੀ ਤਰ੍ਹਾਂ ਡਾਕਟਰ ਘੱਟ ਹੁੰਦੇ ਸੀ, ਪਰ ਹਰ ਪਿੰਡ ਵਿੱਚ ਕੋਈ ਨਾ ਕੋਈ ਵੈਦ ਜ਼ਰੂਰ ਹੁੰਦਾ ਸੀ। ਜਦੋਂ ਜਸਬੀਰ ਕੌਰ ਦਾ ਵਿਆਹ ਕਰ ਦਿੱਤਾ ਤਾਂ ਉਸ ਦੀ ਛੋਟੀ ਭੂ ਵਿਆਹ ਕਰ ਦਿੱਤਾ ਤਾਂ ਉਸ ਦੀ ਛੋਟੀ ਭੂਆ ਨੇ ਆਪਣੇ ਦਿਓਰ ਦੇ ਪੁੱਤਰ ਵਾਸਤੇ ਗੁਰਮੀਤ ਦਾ ਰਿਸ਼ਤਾ ਮੰਗ ਲਿਆ। ਤਾਂ ਅਜੈਬ ਸਿੰਘ, ਜੋ ਜਸਬੀਰ ਤੇ ਗੁਰਮੀਤ ਕੌਰ ਦਾ ਪਿਤਾ ਸੀ, ਨੂੰ ਆਪਣੀ ਭੈਣ ਦੀ ਗੱਲ ਮੰਨਣੀ ਪਈ ਤੇ ਗੁਰਮੀਤ ਦਾ ਰਿਸ਼ਤਾ ਵੀ ਦੇਣਾ ਪਿਆ। ਜਸਬੀਰ ਦੇ ਵਿਆਹ ਤੋਂ ਛੇ ਮਹੀਨਿਆਂ ਬਾਅਦ ਗੁਰਮੀਤ ਦਾ ਵਿਆਹ ਕਰ ਦਿੱਤਾ ਗਿਆ। ਗੁਰਮੀਤ ਦੇ ਵਿਆਹ ਨੂੰ ਕੁਝ ਦਿਨ ਕੁਝ ਦਿਨਾਂ ਬਾਅਦ, ਹਾਲੇ ਜਸਬੀਰ ਦੇ ਵਿਆਹ ਨੂੰ ਛੇ ਮਹੀਨੇ ਹੀ ਹੋਏ ਸੀ, ਜਸਬੀਰ ਕੌਰ ਵਿਧਵਾ ਹੋ ਗਈ। ਉਸ ਦੇ ਪਤੀ ਦੀ ਮੌਤ ਹੋ ਗਈ। ਜਿੱਥੇ ਘਰ ਵਿੱਚ ਖੁਸ਼ੀਆਂ ਦਾ ਮਾਹੌਲ ਸੀ ਕਿ ਚਲੋ ਦੋਵਾਂ ਧੀਆਂ ਦਾ ਫਿਕਰ ਲਹਿ ਗਿਆ, ਉੱਥੇ ਹੁਣ ਘਰ ਉੱਥੇ ਮਾਂ-ਪਿਓ ਲਈ ਬਹੁਤ ਵੱਡਾ ਕਲੇਸ਼ ਤੇ ਚਿੰਤਾ ਦਾ ਵਿਸ਼ਾ ਬਣ ਚੁੱਕਾ ਸੀ। ਜਸਬੀਰ ਤਾਂ ਹਾਲੇ ਨਿਆਣੀ ਸੀ। ਜਸਬੀਰ ਦੇ ਹਾਲੇ ਖੇਡਣ ਦੇ ਦਿਨ ਸੀ। ਜਸਬੀਰ ਦੀਆਂ ਸਹੇਲੀਆਂ ਹਾਲੇ ਗੁੱਡੀਆਂ ਪਟੋਲੇ ਖੇਡ ਰਹੀਆਂ ਸੀ ਤੇ ਜਸਬੀਰ ਘਰ ਵਸਾ ਕੇ ਵਿਧਵਾ ਹੋ ਕੇ ਉੱਜੜ ਕੇ ਘਰ ਆ ਚੁੱਕੀ ਸੀ। ਜਸਬੀਰ ਦੇ ਪਤੀ ਦੀ ਮੌਤ ਨੂੰ ਦੋ ਮਹੀਨੇ ਹੋ ਚੁੱਕੇ ਸੀ। ਜਸਬੀਰ ਦਾ ਦਿਓਰ ਹਾਲੇ ਕੁਆਰਾ ਸੀ। ਜਸਬੀਰ ਨੂੰ ਉਸ ਦਾ ਸਹੁਰੇ ਪਰਿਵਾਰ ਵੱਲੋਂ ਕਹਿਣ ਤੇ ਸਭ ਦੀ ਰਜ਼ਾਮੰਦਗੀ ਨਾਲ ਉਸ ਦੇ ਘਰ ਬਿਠਾ ਦਿੱਤਾ ਗਿਆ। ਜਸਬੀਰ ਦੀ ਹਾਲੇ ਉਮਰ ਬਹੁਤ ਛੋਟੀ ਸੀ, ਜਿਸ ਕਰਕੇ ਉਸਨੇ ਕਿਸੇ ਨੂੰ ਕੁਝ ਨਾ ਕਿਹਾ। ਜਿਵੇਂ ਉਸ ਨੂੰ ਕਿਹਾ ਗਿਆ, ਉਸਨੇ ਉਵੇਂ ਹੀ ਹਾਂ ਕਰ ਦਿੱਤੀ। ਹੁਣ ਜਸਬੀਰ ਦਾ ਉਸ ਦੇ ਦਿਓਰ ਨਾਲ ਵਿਆਹ ਕੀਤੇ ਨੂੰ ਡੇਢ ਸਾਲ ਹੋ ਚੁੱਕਾ ਸੀ। ਜਸਬੀਰ ਦੇ ਘਰ ਧੀ ਦੇ ਰੂਪ ਵਿੱਚ ਖੁਸ਼ੀ ਆਈ। ਜਸਬੀਰ ਦਾ ਮਾਂ-ਪਿਓ, ਸੱਸ ਸਹੁਰਾ ਤੇ ਜਸਬੀਰ ਖੁਦ ਸਭ ਬਹੁਤ ਖੁਸ਼ ਸੀ। ਜਸਬੀਰ ਦਾ ਮਾਂ-ਪਿਓ ਇਹ ਸੋਚ ਰਿਹਾ ਸੀ, ਹੁਣ ਸਾਡੀ ਧੀ ਔਲਾਦ ਵਾਲੀ ਹੋ ਚੁੱਕੀ ਹੈ, ਹੁਣ ਉਸ ਦੇ ਅਗਲੇ ਘਰ ਪੈਰ ਲੱਗ ਚੁੱਕੇ ਹਨ, ਉਸ ਦੀ ਜ਼ਿੰਦਗੀ ਸੌਖੀ ਹੋ ਗਈ ਹੈ। ਅੱਜ ਰੱਬ ਨੇ ਧੀ ਦੀ ਦਾਤ ਦਿੱਤੀ, ਕੱਲ੍ਹ ਨੂੰ ਪੁੱਤਰ ਦੇਵੇਗਾ। ਇਸ ਤਰ੍ਹਾਂ ਸਭ ਖੁਸ਼ ਸੀ, ਪਰ ਆਉਣ ਵਾਲੇ ਵਕਤ ਦਾ ਕਿਸੇ ਨੂੰ ਵੀ ਤਕਾਜ਼ਾ ਨਹੀਂ ਸੀ। ਜਸਬੀਰ ਦੀ ਧੀ ਤਿੰਨ ਸਾਲਾਂ ਦੀ ਸੀ। ਜਸਬੀਰ ਦੇ ਪਤੀ ਨੂੰ ਖੇਤ ਵਿੱਚ ਕੰਮ ਕਰਦਿਆਂ ਸੱਪ ਲੜ ਗਿਆ, ਉਸ ਦੀ ਮੌਤ ਹੋ ਗਈ। ਹੁਣ ਜ਼ਿੰਦਗੀ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਨਰਕ ਹੋ ਚੁੱਕੀ ਸੀ। ਉਹ ਆਪਣੇ ਪਹਿਲੇ ਪਤੀ ਦੀ ਮੌਤ ਨਾਲੋਂ ਵੀ ਜ਼ਿਆਦਾ ਦੁਖੀ ਸੀ। ਜਸਬੀਰ ਦੇ ਮਾਂ-ਬਾਪ ਲਈ ਇਹ ਦੁੱਖ ਥੋੜ੍ਹਾ ਨਹੀਂ ਸੀ। ਉਹਨਾਂ ਦੀ ਧੀ ਦੂਸਰੀ ਵਾਰ ਘਰ ਵਸਾ ਕੇ ਘਰ ਉੱਜੜ ਚੁੱਕਾ ਸੀ, ਪਰ ਉਹਨਾਂ ਦੇ ਕਰਮਾਂ ਵਿੱਚ ਆਪਣੀਆਂ ਧੀਆਂ ਦਾ ਸੁੱਖ ਨਹੀਂ ਸੀ।
ਹਜੇ ਜਸਬੀਰ ਦੇ ਦੂਸਰੇ ਪਤੀ ਦੀ ਮੌਤ ਨੂੰ ਦੋ ਮਹੀਨੇ ਹੋਏ, ਉਧਰੋਂ ਜਸਬੀਰ ਦੇ ਉੱਤੇ ਤਾਂ ਜਿਵੇਂ ਮੁਸੀਬਤਾਂ ਦਾ ਹੜ੍ਹ ਆ ਗਿਆ ਹੋਵੇ। ਜਸਬੀਰ ਦੇ ਪਿਤਾ ਨੂੰ ਇਹ ਦੁੱਖ ਖਾ ਗਿਆ। ਉਸ ਤੋਂ ਆਪਦੀ ਧੀ ਦਾ ਦੁੱਖ ਝੱਲਿਆ ਨਾ ਗਿਆ, ਉਹ ਇਸ ਦੁਨੀਆ ਤੋਂ ਚਲਾ ਗਿਆ। ਜਸਬੀਰ ਦੇ ਪਿਤਾ ਦੇ ਜਾਣ ਤੋਂ ਬਾਅਦ ਉਸ ਦੀ ਮਾਂ ਨੇ ਜਲਦੀ ਤੋਂ ਜਲਦੀ ਆਪਣੇ ਪੁੱਤਰਾਂ ਦਾ ਵਿਆਹ ਕਰਨੇ ਠੀਕ ਸਮਝਿਆ। ਉਸ ਨੇ ਆਪਣੇ ਦੋਹਾਂ ਪੁੱਤਰਾਂ ਨੂੰ ਦੋਹਾਂ ਪੁੱਤਰਾਂ ਦੇ ਵਿਆਹ ਕਰ ਦਿੱਤੇ। ਜਸਬੀਰ ਦੀ ਮਾੜੀ ਕਿਸਮਤ ਦਾ ਸਫ਼ਰ ਹਾਲੇ ਖਤਮ ਨਹੀਂ ਸੀ। ਐਂ ਲੱਗ ਰਿਹਾ ਸੀ ਇਹ ਤਾਂ ਜਿਵੇਂ ਸ਼ੁਰੂਆਤ ਹੈ। ਦੋਵੇਂ ਭਰਾਵਾਂ ਦੇ ਵਿਆਹ ਨੂੰ ਇੱਕ ਸਾਲ ਦੋਵੇਂ ਭਰਾਵਾਂ ਦੇ ਵਿਆਹ ਇੱਕ ਸਾਲ ਵਿੱਚ ਕਰ ਦਿੱਤੇ ਗਏ ਤੇ ਸਾਲ ਬਾਅਦ ਉਸ ਦੀ ਮਾਂ ਵੀ ਇਸ ਦੁਨੀਆ ਤੋਂ ਰੁਖਸਤ ਹੋ ਗਈ। ਜਸਬੀਰ ਦੇ ਲਈ ਉਸ ਦੀ ਮਾਂ ਹੀ ਨਹੀਂ ਗਈ, ਉਸ ਦਾ ਸਭ ਕੁਝ ਇਸ ਦੁਨੀਆ ਤੋਂ ਚਲਾ ਗਿਆ। ਜਸਬੀਰ ਦੀਆਂ ਭਰਜਾਈਆਂ ਦਾ ਸੁਭਾਅ ਬਹੁਤ ਜ਼ਿਆਦਾ ਗੰਦਾ ਸੀ। ਉਹ ਜਸਬੀਰ ਤੇ ਉਸ ਦੀ ਕੁੜੀ ਨੂੰ ਘਰ ਵਿੱਚ ਨਫ਼ਰਤ ਨਾਲ ਦੇਖਦੀਆਂ ਸੀ। ਆਪਣੇ ਘਰ ਤੇ ਮਾਵਾਂ ਧੀਆਂ ਨੂੰ ਬੋਝ ਸਮਝਦੀਆਂ ਸੀ। ਹਾਲਾਂਕਿ ਜਸਬੀਰ ਘਰ ਦਾ ਸਾਰਾ ਕੰਮ ਕਰਦੀ, ਉਸ ਤੋਂ ਮੱਝਾਂ ਦਾ ਗੋਹੇ ਕੂੜੇ ਦਾ ਸਾਰਾ ਕੰਮ ਕਰਾਇਆ ਜਾਂਦਾ। ਜਸਬੀਰ ਤੇ ਉਸ ਦੀ ਧੀ ਦੀ ਜ਼ਿੰਦਗੀ ਨਰਕ ਸੀ। ਬਸ ਜਸਬੀਰ ਹੁਣ ਕੁਝ ਹੋਰ ਨਹੀਂ ਕਰ ਸਕਦੀ ਸੀ। ਉਸ ਨੂੰ ਸਿਰ ਲੁਕਾਉਣ ਲਈ ਛੱਤ ਚਾਹੀਦੀ ਸੀ, ਦੋ ਟਾਈਮ ਦੀ ਰੋਟੀ ਆਪਣਾ ਪੇਟ ਭਰਨ ਲਈ ਚਾਹੀਦੀ ਸੀ। ਇਸ ਕਰਕੇ ਜੋ ਵੀ ਉਸ ਨੂੰ ਕਿਹਾ ਜਾਂਦਾ ਉਹ ਸੁਣ ਲੈਂਦੀ, ਸਹਿ ਲੈਂਦੀ। ਬਸ ਇਵੇਂ ਹੀ ਸਮਾਂ ਬੀਤਦਾ ਗਿਆ। ਜਸਬੀਰ ਦੀ ਧੀ ਕੁਦਰਤ ਚਾਰ ਸਾਲ ਦੀ ਹੋ ਚੁੱਕੀ ਸੀ। ਜਸਬੀਰ ਦੀ ਭੈਣ ਗੁਰਮੀਤ ਦੇ ਪਤੀ ਦਾ ਸੁਭਾਅ ਬਹੁਤ ਕੱਬਾ ਸੀ। ਉਹ ਗੁਰਮੀਤ ਨੂੰ ਆਪਣੀ ਭੈਣ ਨੂੰ ਬੁਲਾਉਣ ਵੀ ਨਹੀਂ ਦਿੰਦਾ ਸੀ, ਨਾ ਹੀ ਉਸ ਨੂੰ ਕੋਈ ਦੁੱਖ ਸੁੱਖ ਦੀ ਗੱਲ ਕਰਨ ਦਿੰਦਾ ਸੀ। ਉਸ ਨੂੰ ਐਵੇਂ ਲੱਗਦਾ ਸੀ ਕਿਤੇ ਗੁਰਮੀਤ ਦੀ ਭੈਣ ਉਸ ਦੇ ਕੋਲ ਰਹਿ ਨਾ ਜਾਵੇ। ਪਰ ਸਮੇਂ ਦੀ ਨਜ਼ਾਕਤ ਕੁਝ ਹੋਰ ਕਹਿ ਰਹੀ ਸੀ। ਗੁਰਮੀਤ ਦੇ ਵਿਆਹ ਨੂੰ ਕਾਫੀ ਸਮਾਂ ਹੋਣ ਦੇ ਬਾਵਜੂਦ ਵੀ ਉਸ ਦੇ ਕੋਲ ਕੋਈ ਬੱਚਾ ਨਹੀਂ ਸੀ। ਉਧਰੋਂ ਹੁਣ ਗੁਰਮੀਤ ਕੋਲ ਬੱਚਾ ਨਾ ਹੋਣ ਕਰਕੇ ਉਸ ਦਾ ਪਤੀ ਉਸ ਨੂੰ ਦੋਸ਼ੀ ਠਹਿਰਾਉਂਦਾ। ਉਸ ਨੂੰ ਸ਼ਰਾਬ ਪੀਣ ਦੀ ਬਹੁਤ ਗੰਦੀ ਆਦਤ ਸੀ ਤੇ ਉਹ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ, ਜਿਸ ਕਾਰਨ ਉਹ ਸ਼ਰਾਬ ਪੀ ਕੇ ਉਸ ਨੂੰ ਕੁੱਟਦਾ ਮਾਰਦਾ। ਉਸ ਦੀ ਕੁੱਟ ਮਾਰ ਕਾਰਨ ਹੀ ਗੁਰਮੀਤ ਇਸ ਦੁਨੀਆ ਤੋਂ ਚੱਲ ਵਸੀ। ਹੁਣ ਗੁਰਮੀਤ ਦੀ ਮੌਤ ਦਾ ਕਾਰਨ ਸਭ ਨੂੰ ਪਤਾ ਲੱਗ ਚੁੱਕਾ ਸੀ ਕਿ ਉਸ ਨੂੰ ਉਸ ਦੇ ਪਤੀ ਦੁਆਰਾ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ ਹੈ। ਇਸ ਕਰਕੇ ਉਸ ਨੂੰ ਕੋਈ ਰਿਸ਼ਤਾ ਕਰਨ ਲਈ ਤਿਆਰ ਨਹੀਂ ਸੀ।
ਉਧਰੋਂ ਜਸਬੀਰ ਤੇ ਉਸ ਦੀ ਧੀ ਕੁਦਰਤ ਨੂੰ ਉਸ ਦੀਆਂ ਭਰਜਾਈਆਂ ਬੋਝ ਤੇ ਨਬ ਨਫ਼ਰਤ ਦੀ ਦ੍ਰਿਸ਼ਟੀ ਨਾਲ ਵੇਖਦੀਆਂ ਸੀ। ਹੁਣ ਗੁਰਮੀਤ ਦੇ ਪਤੀ ਅਜੀਤ ਨੂੰ ਵੀ ਕੋਈ ਰਿਸ਼ਤਾ ਕਰਨ ਲਈ ਤਿਆਰ ਨਹੀਂ ਸੀ। ਉਸ ਦੀਆਂ ਭਰਜਾਈਆਂ ਨੇ ਸੋਚਿਆ ਕਿ ਆਪਣੇ ਕੋਲ ਇਹਨਾਂ ਮਾਵਾਂ ਧੀਆਂ ਨੂੰ ਇਸ ਘਰ ਤੋਂ ਸਦਾ ਸਦਾ ਲਈ ਮਗਰੋਂ ਲਾਹੁਣ ਦਾ ਇੱਕ ਆਪਣੇ ਕੋਲ ਮੌਕਾ ਹੈ। ਉਹਨਾਂ ਨੇ ਵਿੱਚ ਇੱਕ ਵਿਚੋਲਾ ਪਾਇਆ ਤੇ ਉਹਨਾਂ ਨੇ ਜਸਬੀਰ ਨੂੰ ਉਸ ਦੇ ਘਰ ਵਿਆਹ ਕੇ ਤੋਰ ਦਿੱਤਾ। ਪਰ ਉਹਨਾਂ ਨੇ ਅਜੀਤ ਸਿੰਘ ਨਾਲ ਇਹ ਗੱਲ ਕੀਤੀ, ਜਸਬੀਰ ਦੇ ਨਾਲ ਤੈਨੂੰ ਉਸ ਦੀ ਧੀ ਨੂੰ ਵੀ ਸਵੀਕਾਰ ਕਰਨਾ ਪਵੇਗਾ, ਉਸ ਦਾ ਵੀ ਵਿਆਹ ਕਰਨਾ ਪਵੇਗਾ। ਅਜੀਤ ਸਿੰਘ ਨੇ ਫੌਰਨ ਹਾਂ ਕਰ ਦਿੱਤੀ, ਕਿਉਂਕਿ ਉਸ ਨੂੰ ਪਤਾ ਸੀ ਕਿ ਮੈਨੂੰ ਕੋਈ ਹੋਰ ਰਿਸ਼ਤਾ ਨਹੀਂ ਮਿਲਣਾ। ਉਸ ਨੇ ਸਵੀਕਾਰ ਕਰ ਲਿਆ, ਮੈਂ ਇਹਨਾਂ ਮਾਵਾਂ ਧੀਆਂ ਦੋਹਾਂ ਨੂੰ ਅਪਣਾਵਾਂਗਾ। ਹੁਣ ਤੀਸਰੀ ਵਾਰ ਸੀ ਜਦੋਂ ਜਸਬੀਰ ਦੇ ਸਿਰ ਤੇ ਅਜੀਤ ਸਿੰਘ ਨੇ ਚੁੰਨੀ ਦੇ ਦਿੱਤੀ, ਪਰ ਜਸਬੀਰ ਖੁਦ ਨੂੰ ਬਹੁਤ ਲੱਜਿਤ ਗਿਰਿਆ ਹੋਇਆ ਮਹਿਸੂਸ ਕਰ ਰਹੀ ਸੀ। ਉਹ ਖੁਦ ਨੂੰ ਗਾਵਾਂ ਮੱਝਾਂ ਵਾਂਗ ਮਹਿਸੂਸ ਕਰ ਰਹੀ ਸੀ, ਜਿਨ੍ਹਾਂ ਨੂੰ ਵੇਚ ਦਿੱਤਾ ਜਾਂਦਾ ਹੈ, ਇੱਕ ਕਿੱਲੇ ਤੋਂ ਖੋਲ੍ਹ ਕੇ ਦੂਜੇ ਕਿੱਲੇ ਤੇ ਬੰਨ੍ਹ ਦਿੱਤਾ ਜਾਂਦਾ ਹੈ, ਜਦੋਂ ਜੀਅ ਕਰੇ ਦੂਜੇ ਹੱਥ ਰੱਸਾ ਦੇ ਦਿੱਤਾ ਜਾਂਦਾ ਹੈ। ਉਹ ਖੁਦ ਨੂੰ ਵਿਕਿਆ ਹੋਇਆ ਮਹਿਸੂਸ ਕਰ ਰਹੀ ਸੀ। ਬਸ ਐਵੇਂ ਹੀ ਫਿਰ ਵਕਤ ਬੀਤਦਾ ਗਿਆ। ਸੱਤ ਅੱਠ ਸਾਲ ਬੀਤਣ ਤੋਂ ਬਾਅਦ ਅਜੀਤ ਸਿੰਘ ਸ਼ੁਰੂ ਤੋਂ ਹੀ ਸ਼ਰਾਬ ਦਾ ਕਾਫੀ ਆਦੀ ਸੀ। ਜ਼ਿਆਦਾ ਸ਼ਰਾਬ ਪੀਣ ਕਾਰਨ ਉਸ ਦੀ ਮੌਤ ਹੋ ਗਈ। ਹੁਣ ਜਸਬੀਰ ਨੂੰ ਆਪਣਾ ਭਵਿੱਖ ਦਿਖਾਈ ਦੇ ਰਿਹਾ ਸੀ। ਹੁਣ ਉਸਨੇ ਸੋਚ ਲਿਆ, ਮੈਂ ਅੱਗੇ ਕੀ ਕਰਨਾ ਹੈ, ਕਿਉਂਕਿ ਮੈਂ ਹੁਣ ਚੌਥਾ ਘਰ ਨਹੀਂ ਵੇਖਣਾ ਚਾਹੁੰਦੀ। ਉਸ ਨੂੰ ਪਤਾ ਸੀ ਕਿ ਮੇਰੀਆਂ ਭਰਜਾਈਆਂ ਨੇ ਮੇਰੇ ਲਈ ਚੌਥਾ ਘਰ ਲੱਭਣ ਲਈ ਝੱਟ ਨਹੀਂ ਲਾਉਣਾ। ਹੁਣ ਮੈਂ ਹੋਰ ਨਰਕ ਨਹੀਂ ਦੇਖ ਸਕਦੀ। ਇਸ ਲਈ ਹੁਣ ਜਸਬੀਰ ਨੇ ਆਪਣੀ ਧੀ ਨੂੰ ਜ਼ਹਿਰ ਦੇ ਦਿੱਤਾ ਤੇ ਖੁਦ ਵੀ ਖਾ ਲਿਆ, ਕਿਉਂਕਿ ਉਹ ਜਾਣਦੀ ਸੀ ਹੁਣ ਮੈਨੂੰ ਇਸ ਘਰ ਵਿੱਚ ਵੀ ਕਿਸੇ ਨੇ ਕੋਈ ਸਹਾਰਾ ਨਹੀਂ ਦੇਣਾ ਤੇ ਪੇਕੇ ਘਰ ਵਿੱਚ ਮੇਰੀਆਂ ਭਰਜਾਈਆਂ ਨੇ ਮੈਨੂੰ ਪਹਿਲਾਂ ਹੀ ਨਰਕ ਦਿਖਾਇਆ ਹੋਇਆ ਸੀ। ਜੇਕਰ ਮੈਂ ਇਸ ਦੁਨੀਆ ਤੋਂ ਚਲੀ ਗਈ ਤਾਂ ਮੇਰੀ ਧੀ ਮੇਰੇ ਵਾਂਗ ਦਰ-ਬਦਰ ਭਟਕਦੀ ਫਿਰੇਗੀ। ਇਸ ਲਈ ਉਸਨੇ ਆਪਣੀ ਧੀ ਨੂੰ ਪਹਿਲਾਂ ਜ਼ਹਿਰ ਦਿੱਤਾ, ਫਿਰ ਆਪ ਖਾਧਾ। ਇਸੇ ਤਰ੍ਹਾਂ ਉਸ ਦਿਨ ਜਸਬੀਰ ਦੀ ਧੀ ਕੁਦਰਤ, ਉਸਦੇ ਪਤੀ ਅਜੀਤ ਸਿੰਘ ਤਿੰਨਾਂ ਦੀਆਂ ਅਰਥੀਆਂ ਨੂੰ ਅਗਨੀ ਭੇਟ ਕੀਤਾ ਗਿਆ।
ਉਹ ਜਸਬੀਰ ਜਿਸ ਦੇ ਜਨਮ ਤੇ ਉਸ ਦੇ ਮਾਂ-ਪਿਓ ਨੇ ਬਹੁਤ ਖੁਸ਼ੀ ਮਨਾਈ, ਉਸ ਦੀ ਜ਼ਿੰਦਗੀ ਦਾ ਅੰਤ ਕਿੰਨਾ ਬੁਰਾ ਸੀ, ਇਸ ਗੱਲ ਨੂੰ ਕਿਸੇ ਨੇ ਕਦੇ ਸੋਚਿਆ ਵੀ ਨਹੀਂ ਸੀ। ਸਰਦਾਰ ਮਾਂ-ਪਿਓ ਦੀ ਧੀ, ਜਿਸ ਨੂੰ ਇੰਨੇ ਲਾਡਾਂ ਨਾਲ ਪਾਲਿਆ ਗਿਆ, ਉਸ ਦਾ ਅੰਤ ਇੰਨਾ ਬੁਰਾ ਹੋਵੇਗਾ, ਇਸ ਗੱਲ ਨੂੰ ਕਿਸੇ ਨੇ ਸੋਚਿਆ ਵੀ ਨਹੀਂ ਸੀ। ਇਸ ਤਰ੍ਹਾਂ ਦਾਦੀ ਦੱਸਦੇ ਹੁੰਦੇ ਸੀ ਕਿ ਦੁੱਖਾਂ ਨੂੰ ਭੋਗਦੀ ਅੰਤ ਉਸਨੇ ਆਤਮ ਹੱਤਿਆ ਦਾ ਰਸਤਾ ਹੀ ਅਪਣਾਇਆ। ਦੁੱਖਾਂ ਨੇ ਉਸ ਦਾ ਅੰਤ ਤੱਕ ਵੀ ਪਿੱਛਾ ਨਾ ਛੱਡਿਆ। ਉਸ ਨੇ ਪਿੱਛਾ ਛੁਡਵਾਉਣ ਲਈ ਆਤਮ ਹੱਤਿਆ ਨੂੰ ਚੁਣਿਆ ਤੇ ਆਪਣੇ ਧੀ ਦੀ ਵੀ ਜਾਨ ਲੈ ਲਈ। ਇਸ ਤਰ੍ਹਾਂ ਇਹ ਇੱਕ ਕਿਸੇ ਔਰਤ ਦੀ ਹੱਡ ਬੀਤੀ ਘਟਨਾ ਸੀ। ਅਗਰ ਆਪ ਨੂੰ ਇਹ ਮੇਰੀ ਕਹਾਣੀ ਪਸੰਦ ਆਈ ਜਾਂ ਇਸ ਕਹਾਣੀ ਬਾਰੇ ਤੁਹਾਡੀ ਕੀ ਰਾਏ ਹੈ, ਤਾਂ ਪਲੀਜ਼ ਫੀਡਬੈਕ ਦੇਣਾ। ਆਪ please subscribe, like and share to my channel. ਧੰਨਵਾਦ।